ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਡਏ ਆ ਕਿ ਮਰਨ ਜੀਣ ਤੋਂ ਮੁਕਤੀ ਕਿਸ ਤਰ੍ਹਾਂ ਮਿਲ ਸਕਦੀ ਹੈ, ਕਿਸ ਤਰ੍ਹਾਂ ਇਸ ਚੱਕਰ ਚੋਂ ਨਿਕਲ ਸਕਨੇ ਆ, ਆਜ਼ਾਦ ਹੋ ਸਕਨੇ ਹੈਗੇ ਆ। ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ, ਤੁਹਾਨੂੰ ਸੁਣ ਕੇ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਇੱਕ ਦਿਨ ਅਚਾਨਕ ਜਪ ਕਰਦਿਆਂ ਮਹਾ ਚਾਨਣਾ ਹੋ ਗਿਆ, ਮਹਾ ਪ੍ਰਕਾਸ਼ ਹੋ ਗਿਆ। ਤੋ ਜ਼ਿੰਦਗੀ 'ਚ ਇਹ ਘਟਨਾ ਪਹਿਲੇ ਹੀ ਘਟੇਗੀ, ਪਹਿਲੇ ਕਦੀ ਨਹੀਂ ਘਟੀ। ਕਰੋੜਾਂ ਜਨਮ ਹੋਏ ਨੇ, ਨਹੀਂ ਘਟੀ। ਅਗਰ ਘਟ ਜਾਂਦੀ ਤਾਂ ਅਗਲੇ ਜਨਮ ਹੀ ਨਹੀਂ ਆਉਣੇ ਸੀ, ਵਾਪਸੀ ਹੋ ਜਾਂਦੀ। ਇਹ ਪਹਿਲੀ ਦਫਾ ਘਟੇਗੀ ਔਰ ਇਹ ਪਹਿਲੀ ਆਖਰੀ ਸਮਝ ਲਓ, ਕਿਉਂਕਿ ਮਨੁੱਖ ਪ੍ਰਭੂ ਚ ਲੀਨ ਹੋ ਜਾਏਗਾ। ਤੋ ਜਦ ਇਹ ਘਟਨਾ ਘਟੀ, ਮਹਾ ਚਾਨਣ, ਮਹਾ ਪ੍ਰਕਾਸ਼, ਅਨਾਹਦ ਨਾਦ, ਤੋ ਮਨੁੱਖ ਬਿਸਮਾਦ ਹੋ ਜਾਂਦਾ ਹੈ। ਬਿਸਮ ਬਿਸਮ ਬਿਸਮੇ ਹੀ ਭਈ ਹੈ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਹੈਰਾਨ ਹੋ ਕੇ ਇੱਕ ਪ੍ਰਸ਼ਨ ਜ਼ਰੂਰ ਅੰਦਰੋਂ ਪੈਦਾ ਹੁੰਦਾ ਹੈ। ਕਲਗੀਧਰ ਉਸ ਦਾ ਜ਼ਿਕਰ ਕਰਦੇ ਨੇ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਅਕਾਲ ਉਸਤਤ। ਇਹ ਕੌਣ ਹੈ, ਕੀ ਹੈ? ਇੰਨਾ ਪ੍ਰਕਾਸ਼, ਇਤਨਾ ਆਨੰਦ, ਇਤਨਾ ਖੇੜਾ, ਇਤਨੀ ਖੁਸ਼ੀ, ਇਤਨੇ ਗੁਣ, ਇਤਨੀ ਸ਼ਕਤੀ, ਇਹ ਕੌਣ ਹੈ? ਇਹ ਕੌਣ ਆਏ ਆਤਮ ਸਰੂਪ, ਜੈ ਅਮਿਤ ਤੇਜ ਅਵਗਤ ਅਭੂਤ। ਥੱਲੇ ਹੀ ਨਾਲ ਜਵਾਬ ਹੈ ਅਕਾਲ ਉਸਤਤ ਦੇ, ਇਹ ਬ੍ਰਹਮ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਇਹੀ ਬ੍ਰਹਮ ਹੈ, ਇਹ ਆਨੰਦ ਬ੍ਰਹਮ ਹੈ, ਇਹ ਅਨਾਹਦ ਨਾਦ ਬ੍ਰਹਮ ਹੈ, ਇਹ ਪਰਮ ਸ਼ਕਤੀ ਬ੍ਰਹਮ ਹੈ, ਇਹ ਮਹਾਗੁਣ ਬ੍ਰਹਮ ਨੇ, ਇਹ ਮਹਾਨ ਚਾਨਣਾ ਬ੍ਰਹਮ ਹੈ। ਇਹ ਮੇਰੇ ਅੰਦਰ ਸੀ, ਇਹ ਪਹਿਲੇ ਕਿਉਂ ਨਹੀਂ ਪ੍ਰਗਟ ਹੋਇਆ? ਪਹਿਲੇ ਭਰਮ ਦਾ ਪਰਦਾ ਸੀ, ਅਗਿਆਨਤਾ ਦਾ ਪਰਦਾ ਸੀ, ਹੰਕਾਰ ਦਾ ਪਰਦਾ ਸੀ। ਵਾਹਿਗੁਰੂ ਵਾਹਿਗੁਰੂ ਦਾ ਜਪ ਅੱਖਾਂ ਖੋਲ੍ਹਣ ਵਾਸਤੇ, ਔਰ ਖਾਸ ਕਰਕੇ ਉਹ ਤੀਸਰਾ ਨੇਤਰ ਅਨੁਭਵ ਪ੍ਰਕਾਸ਼ ਜੋ ਬੰਦ ਪਿਆ ਉਹਨੂੰ ਖੋਲ੍ਹਣ ਵਾਸਤੇ। ਜੈਸੇ ਜੈਸੇ ਉਹ ਖੁੱਲ੍ਹਦਾ ਹੈ, ਜਾਗਰਤੀ ਵੱਧਦੀ ਹੈ, ਵੈਸੇ ਵੈਸੇ ਮਨੁੱਖ ਦਾ ਗਿਆਨ ਵੱਧਦਾ ਹੈ, ਅਨੁਭਵ ਵੱਧਦਾ ਹੈ। ਇਹ ਖੇਡ ਸਾਰੀ ਬਣਦੀ ਹੈ ਜਪ ਨਾਲ, ਪਰ ਸਿਰਫ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਨਹੀਂ ਮਨ ਸੁਣੇ, ਸਿਰਫ ਕੀਰਤਨ ਕਰਨ ਨਾਲ ਨਹੀਂ, ਜ਼ਬਾਨ ਕੀਰਤਨ ਕਰੇ ਮਨ ਸੁਣੇ। ਪਾਠ ਕੀਰਤਨ ਹੈ, ਕਥਾ ਕੀਰਤਨ ਹੈ, ਬਾਣੀ ਦਾ ਪੜ੍ਹਨਾ ਵੀ ਕੀਰਤਨ ਹੈ। ਵਾਹਿਗੁਰੂ ਵਾਹਿਗੁਰੂ।
ਕਰਨਾ ਵੀ ਕੀਰਤਨ ਹੈ, ਪਰ ਜਦ ਇਸ ਨੂੰ ਮਨ ਸੁਣਨ ਲੱਗ ਪਏ ਜਪ ਬਣ ਜਾਂਦਾ ਹੈ, ਕਥਾ ਜਪ ਬਣ ਜਾਂਦੀ ਹੈ, ਕੀਰਤਨ ਜਪ ਬਣ ਜਾਂਦਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਹੁਣ ਮੈਂ ਅਰਜ਼ ਕਰਾਂ, ਜੋ ਜਿਤਨਾ ਗਹਿਰਾਈ ਤੋਂ ਸੁਣੇਗਾ ਉਹਦੀ ਸਮਝ ਉਤਨੀ ਉੱਚੀ ਹੋ ਜਾਏਗੀ। ਗੱਲ ਸੁਣਨ ਤੇ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ ਚ ਲੈ ਜਾਣੀਆਂ। ਜੋ ਦਰਖਤ ਗਹਿਰਾ ਨਹੀਂ ਜਾ ਸਕਦਾ, ਉਹ ਦਰਖਤ ਫਿਰ ਉੱਪਰ ਵੀ ਨਹੀਂ ਉੱਠ ਸਕਦਾ। ਇੱਕ ਰੱਬੀ ਨਿਯਮ ਹੈ। ਇਹ ਬੁਲੰਦੀ ਤੇ ਗਹਿਰਾਈ ਇੱਕੋ ਹੀ ਸਮੇਂ ਵੱਧਦੀਆਂ ਨੇ। ਜੜ੍ਹਾਂ ਗਹਿਰੀਆਂ ਜਾ ਰਹੀਆਂ ਨੇ, ਸ਼ਾਖਾਂ ਉੱਪਰ ਉੱਠ ਰਹੀਆਂ। ਸਰੋਤ ਗਹਿਰੀ ਹੁੰਦੀ ਜਾ ਰਹੀ ਹੈ, ਸਮਝ ਉੱਚੀ ਹੁੰਦੀ ਜਾ ਰਹੀ ਹੈ, ਸੁਰਤ ਉੱਚੀ ਹੁੰਦੀ ਜਾ ਰਹੀ ਹੈ, ਗਿਆਨ ਵੱਧਦਾ ਜਾ ਰਿਹਾ ਹੈ। ਉੱਪਰੋਂ ਉੱਪਰੋਂ ਹੀ ਸੁਣਨਾ ਤੋ ਖਿਮਾ ਕਰਨੀ ਬੁਲੰਦੀ ਨਹੀਂ ਹੋਵੇਗੀ। ਸੁਣਨਾ ਕੈਸੇ ਹੋਵੇ, ਧੰਨ ਗੁਰੂ ਰਾਮਦਾਸ ਜੀ ਦੱਸਦੇ ਨੇ, ਧਿਆਨ ਨਾਲ ਸੁਣਨਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦੇ ਸ਼ਬਦ ਨੂੰ ਕੀ ਸੁਣਿਆ ਹੈ ਤੇ ਤੀਰ ਦੀ ਤਰ੍ਹਾਂ ਲੱਗੇ, ਇਹ ਤੇ ਤੀਰ ਦੀ ਤਰ੍ਹਾਂ ਲੱਗੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਬੜੇ ਧਿਆਨ ਨਾਲ ਸੁਣਨਾ। ਤੀਰ ਤਨ ਨੂੰ ਲੱਗੇ, ਮਨੁੱਖ ਤੜਪਦਾ ਹੈ ਤੇ ਖੂਨ ਨਿਕਲਦਾ ਹੈ, ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ ਹਾਏ ਪਾਣੀ, ਕੰਠ ਖੁਸ਼ਕ ਹੋ ਜਾਂਦਾ ਹੈ ਖੂਨ ਦੇ ਬਹੁਤੇ ਨਿਕਲਣ ਨਾਲ। ਕਹਿੰਦੇ ਨੇ ਤੜਪਦੇ ਮਨੁੱਖ ਨੂੰ ਪਾਣੀ ਪਿਲਾ ਦਿੱਤਾ ਜਾਏ, ਬਚਣ ਦੇ ਆਸਾਰ ਕੋਈ ਥੋੜੇ ਜਿਹਾ ਹੋ ਜਾਂਦੇ। ਤੜਪਦੇ ਮਨੁੱਖ ਨੂੰ ਭੁੱਖ ਨਹੀਂ ਲੱਗਦੀ, ਪਿਆਸ ਉਸ ਵਕਤ ਲੱਗਦੀ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਤੀਰ ਤਨ ਨੂੰ ਲੱਗਿਆ, ਖੂਨ ਨਿਕਲੇਗਾ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਵਿਕਾਰ ਨਿਕਲਣਗੇ, ਲੋਭ ਨਿਕਲੇਗਾ, ਹੰਕਾਰ ਨਿਕਲੇਗਾ। ਇਹੀ ਮਨ ਦੀ ਜ਼ਿੰਦਗੀ ਹੈ। ਮੈਂ ਅਰਜ਼ ਕਰਾਂ, ਮਨ ਦੇ ਵਿੱਚ ਵਿਚਾਰ ਚੱਲਦੇ ਨੇ ਤੇ ਵਿਚਾਰਾਂ ਦੇ ਵਿੱਚ ਕੀ ਚੱਲਦਾ ਹੈ? ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਔਰ ਕੁਝ ਵੀ ਨਹੀਂ।
ਕ੍ਰੋਧ ਤੇ ਮੋਹ ਦਾ ਮੈਂ ਜ਼ਿਕਰ ਨਹੀਂ ਕੀਤਾ, ਇਹ ਛਾਇਆ ਦੀ ਤਰ੍ਹਾਂ ਨਾਲ ਆਉਂਦੇ ਨੇ, ਇਹਨਾਂ ਦੋਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ। ਜਿਹਨੇ ਹੰਕਾਰ ਨੂੰ ਪੱਠੇ ਪਾ ਦਿੱਤੇ ਨੇ, ਅੰਦਰ ਵਿਚਾਰ ਜਿਹੜੇ ਚੱਲਦੇ ਨੇ ਹੰਕਾਰ ਦੇ, ਲੋਭ ਦੇ, ਕਾਮ ਦੇ, ਜਿਹਨੇ ਹੰਕਾਰ ਪੂਰਤੀ ਦੀ ਸਹਾਇਤਾ ਕਰ ਦਿੱਤੀ ਹੈ, ਉਸ ਤੇ ਮੋਹ ਆ ਜਾਵੇਗਾ, ਪਿਆਰਾ ਲੱਗੇਗਾ, ਮੋਹ ਮੇਰਾ, ਇਹ ਮੇਰਾ ਬੰਦਾ ਆਪਣਾ ਹੈ। ਤੇ ਜਿਹਨੇ ਹੰਕਾਰ ਨੂੰ ਚੋਟ ਪਹੁੰਚਾ ਦਿੱਤੀ, ਉਸ ਤੇ ਕ੍ਰੋਧ ਆਵੇਗਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਮੇਰੇ ਹੰਕਾਰ ਨੂੰ ਚੋਟ ਪਹੁੰਚਾਈ, ਹੋਰ ਕੋਈ ਮਤਲਬ ਨਹੀਂ। ਅੰਦਰ ਵਿਚਾਰਾਂ ਦੇ ਚ ਲੋਭ ਚੱਲਦਾ ਹੈ, ਜਿਹੜਾ ਲੋਭ ਪੂਰਤੀ ਦੇ ਚ ਮਦਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ, ਪਿਆਰਾ ਲੱਗਦਾ ਹੈ। ਮੋਹ ਤੇ ਕ੍ਰੋਧ ਹਰ ਵਕਤ ਨਹੀਂ ਆਉਂਦਾ, ਹੰਕਾਰ ਹਰ ਵਕਤ ਆਉਂਦਾ, ਲੋਭ ਹਰ ਵਕਤ ਆਉਂਦਾ, ਕਾਮ ਹਰ ਵਕਤ ਵਿਚਾਰਾਂ ਚ ਆਉਂਦਾ, ਗੁਸਤਾਖੀ ਮਾਫ ਹਰ ਵਕਤ ਮੋਹ ਨਹੀਂ ਆਉਂਦਾ। ਬੈਠਾ ਹੈ ਮਨੁੱਖ, ਪਿੱਛੋਂ ਮਾਸੂਮ ਬੱਚਾ ਆਇਆ ਢਾਈ ਤਿੰਨ ਸਾਲ ਦਾ, ਉਹਨੇ ਪਿੱਠ ਤੇ ਹੱਥ ਰੱਖਿਆ ਤੇ ਪਿਓ ਦੀ ਛਾਤੀ ਠਰ ਗਈ, ਉਹਨੇ ਸੀਨੇ ਨਾਲ ਲਾ ਲਿਆ, ਪਿਆਰ ਪਿਆ ਕਰਦਾ। ਫਿਰ ਉਹੀ ਪਿਤਾ ਕੋਈ ਹਿਸਾਬ ਕਿਤਾਬ ਦੇ ਚ ਲੀਨ ਹੈ, ਜ਼ਰੂਰੀ ਕੰਮ ਦੇ ਚ, ਉਹੀ ਬੱਚਾ ਖੇਡਦਾ ਹੋਇਆ ਆਇਆ, ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਹੋ, ਹੱਦ ਹੋ ਗਈ, ਹੁਣੇ ਤੇ ਉਸਨੇ ਪਿੱਠ ਤੇ ਹੱਥ ਲਾਇਆ ਸੀ, ਤੇਰੀ ਛਾਤੀ ਠਰ ਗਈ ਸੀ, ਹੁਣ ਛਾਤੀ ਦੇ ਸਾਹਮਣੇ ਖੜਾ ਤੇ ਤੂੰ ਕਹਿੰਦਾ ਇੱਕ ਪਾਸੇ ਹੋ, ਹੁਣ ਮੋਹ ਨਹੀਂ ਹੈ। ਮੋਹ ਹਰ ਵਕਤ ਨਹੀਂ ਆਉਂਦਾ, ਤੇ ਜੇ ਨਾ ਹੋਵੇ ਤੇ ਡਾਂਟਦਾ ਵੀ ਹੈ, ਨਾ ਹੋਵੇ ਤੇ ਪਤਨੀ ਨੂੰ ਆਵਾਜ਼ ਮਾਰਦਾ, ਇਹਨੂੰ ਲੈ ਜਾ, ਮੈਨੂੰ ਕੰਮ ਨਹੀਂ ਕਰਨ ਦੇ। ਹੱਦ ਹੋ ਗਈ, ਹੁਣੇ ਤੇ ਪਿੱਠ ਤੇ ਹੱਥ ਲਾਈ, ਤੇਰੀ ਛਾਤੀ ਠਰ ਗਈ, ਹੁਣ ਛਾਤੀ ਦੇ ਸਾਹਮਣੇ ਖੜਾ ਤਾਂ ਵੀ ਕੁਝ ਵੀ ਨਹੀਂ। ਮੋਹ ਹਰ ਵਕਤ ਨਹੀਂ ਆਉਂਦਾ, ਕ੍ਰੋਧ ਵੀ ਹਰ ਵਕਤ ਨਹੀਂ ਆਉਂਦਾ। ਡੁਬਕੀ ਲੱਗ ਜਾਂਦੀ ਹੈ ਕ੍ਰੋਧ ਦੇ ਵਿੱਚ, ਜੈਸੇ ਪਾਣੀ ਦੇ ਵਿੱਚ ਕੋਈ ਡੁਬਕੀ ਲਾ ਲਵੇ ਤਾਂ ਦੋ ਮਿੰਟ ਬੈਠ ਸਕਦਾ, ਪੰਜ ਮਿੰਟ ਬੈਠ ਸਕਦਾ, ਸਾਰੀ ਜ਼ਿੰਦਗੀ ਥੋੜ੍ਹੀ ਬੈਠ ਸਕਦਾ, ਬਾਹਰ ਨਿਕਲਣਾ ਪਏਗਾ। ਕ੍ਰੋਧ ਦੀ ਡੁਬਕੀ ਲੱਗ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਾਂ, ਕਦੋਂ ਲੱਭਦੀ ਹੈ ਡੁਬਕੀ? ਜਿਹਨੇ ਲੋਭ ਪੂਰਤੀ ਦੇ ਵਿੱਚ ਮਦਦ ਕਰ ਦਿੱਤੀ, ਮੋਹ ਆ ਜਾਂਦਾ, ਮੇਰਾ ਹੈ, ਚੰਗਾ ਹੈ, ਪਿਆਰਾ ਲੱਗਦਾ ਹੈ। ਤੇ ਜਿਹਨੇ ਬਾਧਾ ਖੜੀ ਕਰ ਦਿੱਤੀ, ਕ੍ਰੋਧ ਆ ਜਾਂਦਾ ਹੈ। ਜਿਹਨੇ ਕਾਮ ਪੂਰਤੀ ਦੀ ਸਹਾਇਤਾ ਕਰ ਦਿੱਤੀ, ਮੋਹ ਆ ਜਾਂਦਾ ਹੈ। ਜਿਹਨੇ ਰੁਕਾਵਟ ਖੜੀ ਕਰ ਦਿੱਤੀ, ਕ੍ਰੋਧ ਆ ਜਾਂਦਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ ਪੂਰਤੀ ਦੇ ਵਿੱਚ ਬਾਧਾ ਖੜੀ ਕੀਤੀ ਹੈ। ਮਨੁੱਖ ਹਿੰਸਕ ਹੋ ਜਾਏਗਾ ਅਗਰ ਸੀਮਾ ਤੋਂ ਵੱਧ ਗਿਆ ਕ੍ਰੋਧ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਲੋਭ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਹੈ, ਕਿਸੇ ਨੇ ਕਾਮਨਾ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਹੈ, ਤਾਂ ਕ੍ਰੋਧ ਆ ਗਿਆ। ਮੂਲ ਰੂਪ ਦੇ ਵਿੱਚ ਵਿਚਾਰਾਂ 'ਚ ਚੱਲਦਾ ਹੈ ਅਹੰਕਾਰ, ਲੋਭ ਤੇ ਕਾਮ।
ਤੀਰ ਲੱਗਿਆ ਸ਼ਬਦ ਦਾ, ਹੰਕਾਰ ਨਿਕਲੇਗਾ, ਲੋਭ ਨਿਕਲੇਗਾ, ਵਾਸ਼ਨਾ ਨਿਕਲੇਗੀ, ਕਾਮਨਾ ਨਿਕਲੇਗੀ। ਇਹੀ ਮਨ ਦੀ ਜ਼ਿੰਦਗੀ ਹੈ। ਚੱਲ ਰਿਹਾ ਖੂਨ ਤਨ ਦੀ ਜ਼ਿੰਦਗੀ ਹੈ, ਪਰ ਨਿਕਲਣਾ ਸ਼ੁਰੂ ਹੋ ਗਿਆ, ਤਨ ਤੜਪਣਾ ਸ਼ੁਰੂ ਹੋ ਗਿਆ। ਨਿਕਲ ਰਿਹਾ ਹੰਕਾਰ, ਲੋਭ, ਵਾਸ਼ਨਾ, ਮਨ ਤੜਪਣਾ ਸ਼ੁਰੂ ਕਰ ਦਿੰਦਾ ਹੈ ਔਰ ਬੜੀ ਭਿਅੰਕਰ ਮਾਨਸਿਕ ਪੀੜਾ ਹੁੰਦੀ ਹੈ। ਸਾਧਨਾ ਕਰਨ ਵਾਲੇ, ਜਪ ਤਪ ਕਰਨ ਵਾਲੇ ਬੜੀ ਭਿਅੰਕਰ ਪੀੜਾ ਚੋਂ ਲੰਘਦੇ ਨੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਸ ਪੀੜ ਨੂੰ ਭਾਈ ਗੁਰਦਾਸ ਨੇ ਬੜਾ ਖੋਲ੍ਹਿਆ, ਪਰ ਇਸ ਵਕਤ ਮੇਰੇ ਕੋਲ ਸਮਾਂ ਨਹੀਂ। ਦੁਨੀਆ ਵਿੱਚ ਐਸੀ ਕੋਈ ਪੀੜ ਨਹੀਂ ਜਿਹੜੀ ਇਹ ਮਾਨਸਿਕ ਪੀੜ ਹੈ। ਜਦ ਸ਼ਬਦ ਦਾ ਤੀਰ ਲੱਗਦਾ, ਹੰਕਾਰ ਨਿਕਲਦਾ, ਲੋਭ ਨਿਕਲਦਾ, ਵਾਸ਼ਨਾ ਨਿਕਲਦੀ ਹੈ, ਮਨ ਤੜਪਦਾ ਹੈ, ਬੜੀ ਭਿਅੰਕਰ ਮਾਨਸਿਕ ਪੀੜਾ ਤੋਂ ਜਪ ਕਰਨ ਵਾਲੇ ਲੰਘਦੇ ਨੇ, ਤਪ ਕਰਨ ਵਾਲੇ ਲੰਘਦੇ ਨੇ। ਪਰ ਲਾਗੀ ਹੋਏ ਸੋ ਜਾਣੇ ਪੀਰ, ਰਾਮ ਭਗਤ ਅਣਿਆਲੇ ਤੀਰ। ਇਹ ਸ਼ਬਦ ਦਾ ਤੀਰ ਕਿਸੇ ਨੂੰ ਲੱਗਿਆ ਹੋਵੇ ਤੇ ਜਾਣੇ। ਤਨ ਨੂੰ ਤੀਰ ਲੱਗਿਆ, ਖੂਨ ਨਿਕਲਦਾ, ਤੜਪਦਾ ਹੋਇਆ ਕਹਿੰਦਾ ਹਾਏ ਪਾਣੀ, ਹਾਏ ਪਾਣੀ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਵਿਕਾਰ ਨਿਕਲ ਰਹੇ ਨੇ, ਤੜਪਦੇ ਹੋਏ ਮਨ ਚੋਂ ਨਿਕਲਦਾ ਵਾਹਿਗੁਰੂ ਵਾਹਿਗੁਰੂ। ਇਹ ਵਾਹਿਗੁਰੂ ਆਖਣਾ ਕੁਝ ਹੋਰ ਹੈ, ਇਸ ਵਾਹਿਗੁਰੂ ਆਖਣ ਦਾ ਰਸ ਕੋਈ ਹੋਰ ਹੈ। ਇਹ ਵਾਹਿਗੁਰੂ ਕਿਸੇ ਹੋਰ ਗਹਿਰਾਈ ਚੋਂ ਨਿਕਲਦਾ ਹੈ। ਇਹ ਤੀਰ ਲੱਗਿਆ, ਬਹੁਤ ਗਹਿਰਾਈ ਨਾਲ ਸੁਣਿਆ, ਇਹਦੇ 'ਚ ਬਹੁਤ ਵੱਡੀ ਸਮਝ ਵੀ ਮਿਲਦੀ ਹੈ। ਇਹਨੂੰ ਫਿਰ ਇੰਜ ਬਿਆਨ ਕਰਦੇ ਨੇ ਭਗਤ ਕਬੀਰ, ਕਹਿ ਕੇ ਮੈਂ ਸਮਾਪਤੀ ਕਰਾਂ। ਕਬੀਰ ਕਹਿੰਦੇ ਨੇ ਜੈਸੇ ਮੈਨੂੰ ਇਹ ਤੀਰ ਲੱਗਿਆ, ਗੂੰਗਾ ਹੁਆ ਬਾਵਰਾ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਲੱਗਿਆ, ਗੂੰਗਾ ਹੋ ਗਿਆ। ਭਾਵ ਮੈਂ ਮਿਥਿਆ ਬੋਲਦਾ ਹੀ ਨਹੀਂ, ਕੌੜਾ ਬੋਲਦਾ ਹੀ ਨਹੀਂ, ਫਿੱਕਾ ਬੋਲਦਾ ਹੀ ਨਹੀਂ, ਗੂੰਗਾ ਹੋ ਗਿਆ। ਜੋ ਰਸ ਆਇਆ ਹੈ ਮੈਂ ਬਿਆਨ ਹੀ ਨਹੀਂ ਕਰ ਸਕਦਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦਸ ਪਾਪ ਮੰਨਦੇ ਨੇ, ਜ਼ਿੰਦਗੀ ਭਰ ਉਹ ਰਿਪੀਟ ਹੁੰਦੇ ਰਹਿੰਦੇ ਨੇ, ਉਹ ਹਜ਼ਾਰਾਂ ਬਣ ਜਾਂਦੇ ਨੇ। ਉਹਦੇ 'ਚ ਚਾਰ ਪਾਪ ਜ਼ਬਾਨ ਦੇ, ਤਿੰਨ ਪਾਪ ਮਨ ਦੇ, ਤਿੰਨ ਪਾਪ ਤਨ ਦੇ। ਇਹਨੂੰ ਦਸ ਦੋਖ ਕਹਿੰਦੇ ਨੇ, ਗੁਰਬਾਣੀ 'ਚ ਬੜਾ ਜ਼ਿਕਰ ਆਉਂਦਾ, ਫਿਰ ਕਿਸੇ ਵਕਤ ਖੁਲਾਸਾ। ਇਹ ਦਸ ਦੋਖ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਹਜ਼ਾਰਾਂ ਬਣ ਜਾਂਦੇ ਨੇ। ਪਰ ਇਹਦੇ 'ਚ ਸਭ ਤੋਂ ਜ਼ਿਆਦਾ ਜ਼ਬਾਨ ਦੇ ਚਾਰ ਦੋਖ ਜ਼ਬਾਨ ਦੇ, ਤਿੰਨ ਦੋਖ ਮਨ ਦੇ, ਤਿੰਨ ਦੋਖ ਤਨ ਦੇ। ਖੁਲਾਸਾ ਕਰਦੇ ਹਾਂ। ਜ਼ਬਾਨ ਦੇ ਚਾਰ ਦੋਖ: ਝੂਠ ਬੋਲਣਾ, ਮਿੱਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਵਿਅਰਥ ਬੋਲਣਾ, ਮੈਂ ਗੱਪਸ਼ਪ ਫਿਜ਼ੂਲ ਦੀ। ਇਹ ਚਾਰ ਦੋਖ ਜ਼ਬਾਨ ਦੇ ਨੇ। ਵਿਅਰਥ ਬੋਲਣਾ, ਫਿੱਕਾ ਬੋਲਣਾ, ਮਿੱਥਿਆ ਬੋਲਣਾ, ਕੌੜਾ ਬੋਲਣਾ, ਚਾਰ ਦੋਖ ਜ਼ਬਾਨ ਦੇ। ਤਿੰਨ ਦੋਖ ਮਨ ਦੇ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ, ਇਹ ਤਿੰਨ ਦੋਖ ਮਨ ਦੇ। ਤਿੰਨ ਦੋਖ ਤਨ ਦੇ। ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦਾ ਮਾਲ ਖੋਹ ਲੈਣਾ, ਕਿਸੇ ਦੀ ਇੱਜ਼ਤ ਲੁੱਟ ਲੈਣੀ, ਇਹ ਤਿੰਨ ਦੋਖ ਤਨ ਦੇ ਨੇ, ਤਿੰਨ ਦੋਖ ਮਨ ਦੇ ਨੇ, ਚਾਰ ਦੋਖ ਜ਼ਬਾਨ ਦੇ ਨੇ। ਜੀਵਨ ਭਰ ਰਿਪੀਟ ਹੁੰਦੇ ਨੇ, ਹਜ਼ਾਰਾਂ ਬਣ ਜਾਂਦੇ। ਇੱਕ ਦਫਾ ਮਨੁੱਖ ਝੂਠ ਥੋੜ੍ਹੀ ਬੋਲਦਾ, ਜੀਵਨ ਭਰ ਬੋਲਦਾ। ਇੱਕ ਦਫਾ ਫਿੱਕਾ ਥੋੜ੍ਹੀ ਬੋਲਦਾ, ਬਾਰ-ਬਾਰ ਬੋਲਦਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਕੋਈ ਭੁੱਲ ਇੱਕ ਦਫਾ ਥੋੜ੍ਹੀ ਕਰਦਾ, ਬਾਰ-ਬਾਰ ਭੁੱਲਦਾ, ਬਾਰ-ਬਾਰ ਗਲਤੀਆਂ ਕਰਦਾ। ਇੱਕ ਦਫਾ ਕੌੜਾ ਥੋੜ੍ਹੀ ਬੋਲਦਾ, ਬਾਰ-ਬਾਰ ਬੋਲਦਾ। ਇੱਕ ਦਫਾ ਵਿਅਰਥ ਥੋੜ੍ਹੀ ਬੋਲਦਾ, ਬਾਰ-ਬਾਰ ਜੋ ਹੈ ਬੋਲਦਾ। ਚਾਰ ਦੋਖ ਜ਼ਬਾਨ ਦੇ, ਤਿੰਨ ਮਨ ਦੇ, ਤਿੰਨ ਤਨ ਦੇ, ਇਹਨੂੰ ਦਸ ਦੋਖ ਕਹਿੰਦੇ। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਮੈਂ ਮਿੱਥਿਆ ਨਹੀਂ ਬੋਲਦਾ, ਮੈਂ ਕੌੜਾ ਵੀ ਨਹੀਂ ਬੋਲਦਾ, ਮੈਂ ਫਿੱਕਾ ਵੀ ਨਹੀਂ ਬੋਲਦਾ, ਮੈਂ ਵਿਅਰਥ ਵੀ ਨਹੀਂ ਬੋਲਦਾ, ਪਰ ਜਿਹੜਾ ਮੈਨੂੰ ਮਹਾ ਰਸ ਆਇਆ ਮੈਂ ਉਹ ਵੀ ਨਹੀਂ ਕਹਿ ਸਕਦਾ, ਗੁੰਗਾ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਮੈਂ ਕੀ ਆਖਾਂ, ਗੁੰਗਾ ਹੋ ਗਿਆ। ਗੁੰਗਾ ਹੁਆ ਬਾਵਰਾ। ਬਾਵਰਾ ਕਹਿੰਦੇ ਨੇ ਭੋਲੇ ਨੂੰ, ਇੱਥੇ ਬਾਵਰੇ ਦੇ ਅਰਥ ਪਾਗਲ ਨਹੀਂ ਹੈ, ਭੋਲਾ ਜੋ ਭਾਵਨਾ ਨਾਲ ਭਰ ਗਿਆ, ਭਰੋਸੇ ਨਾਲ ਭਰ ਗਿਆ। ਭਾਵਨਾ ਨਾਲ ਭਰੋਸੇ ਨਾਲ ਭਰਿਆ ਹੋਇਆ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ, ਕਿਉਂਕਿ ਖੁਦ ਭਰੋਸੇ ਨਾਲ ਭਰਿਆ ਹੋਇਆ ਹੈ ਤਾਂ ਹਰ ਇੱਕ ਤੇ ਭਰੋਸਾ ਕਰਦਾ, ਠਗਾ ਜਾਂਦਾ ਹੈ, ਠਗਾ ਜਾਂਦਾ ਹੈ। ਚਲਾਕ ਬੰਦਾ ਜੋ ਕਿਸੇ ਤੇ ਭਰੋਸਾ ਨਹੀਂ ਕਰਦਾ, ਕਰਦਾ ਹੀ ਨਹੀਂ, ਬੜਾ ਚਲਾਕ। ਇਹ ਠੱਗ ਤੇ ਸਕਦਾ, ਠਗਾ ਨਹੀਂ ਸਕਦਾ। ਭੋਲਾ ਠਗਾ ਸਕਦਾ ਹੈ, ਠੱਗ ਨਹੀਂ ਸਕਦਾ।
ਸਾਡੇ ਦੇਸ਼ ਦਾ ਇੱਕ ਮਹਾਨ ਜੋਗੀ ਹੋਇਆ ਸ਼ਿਵ ਜੀ, ਉਹਨੂੰ ਕਹਿੰਦੇ ਨੇ ਭੋਲਾ, ਭੋਲਾ ਸ਼ੰਕਰ। ਪਤਾ ਹੈ ਭੋਲਾ ਕਿਸ ਨੂੰ ਕਹਿੰਦੇ ਨੇ? ਜਿਹੜਾ ਅੰਦਰੋਂ ਬਾਹਰੋਂ ਇੱਕ ਹੈ, ਭੋਲਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਪਾਏ ਮਿਲੇ ਰਗਰਾ। ਇੱਕ ਮਹਾ ਠੱਗ ਜਿਹਦੀ ਦੀਆਂ ਨਿਗਾਹਾਂ ਪਾਰਬਤੀ ਤੇ ਸਨ, ਉਹਨੂੰ ਵੀ ਵਰ ਦੇ ਦਿੱਤਾ। ਇੰਨਾ ਭੋਲਾ ਪਾਤਸ਼ਾਹ ਯੋਗੀ ਸ਼ਿਵ ਜੀ ਭੋਲਾ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਚਲਾਕ ਮਨੁੱਖ ਤੇ ਆਪਣੇ ਪਿਓ ਤੇ ਵੀ ਭਰੋਸਾ ਨਹੀਂ ਕਰੇਗਾ, ਭਰਾ ਤੇ ਵੀ ਨਹੀਂ ਕਰੇਗਾ। ਇਹ ਵੀ ਮੈਂ ਅਰਜ਼ ਕਰਾਂ, ਭੋਲਾ ਹੋਣਾ ਬਹੁਤ ਵੱਡਾ ਗੁਣ ਹੈ। ਪਰਮਾਤਮਾ ਚਲਾਕੀਆਂ ਨਾਲ ਨਹੀਂ ਮਿਲਦਾ, ਭੋਲੇ ਭਾਅ ਨਾਲ ਮਿਲਦਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਗਰਾਇਆ। ਤੋ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ, ਕਿਉਂਕਿ ਮੈਨੂੰ ਠੱਗ ਤੇ ਲੈਂਦੇ ਨੇ, ਮੈਨੂੰ ਠੱਗਣਾ ਆਉਂਦਾ ਹੀ ਨਹੀਂ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਕਹਿੰਦਾ ਕੰਨਾਂ ਤੋਂ ਬਹਿਰਾ ਵੀ ਹੋ ਗਿਆ ਮੈਂ, ਮਿਥਿਆ ਸੁਣਦਾ ਵੀ ਨਹੀਂ, ਮੈਂ ਵਿਅਰਥ ਸੁਣਦਾ ਵੀ ਨਹੀਂ, ਮੈਂ ਬਿਖੇ ਨਾਦ ਸੁਣਦਾ ਵੀ ਨਹੀਂ, ਮੈਂ ਫਿਜ਼ੂਲ ਦੀਆਂ ਗੱਲਾਂ ਸੁਣਦਾ ਵੀ ਨਹੀਂ। ਦੇਖੋ, ਕੋਈ ਸਾਡੇ ਘਰ ਕਚਰਾ, ਆਪਣੇ ਘਰ ਦੀ ਗੰਦਗੀ ਸੁੱਟ ਜਾਏ, ਸ਼ਾਇਦ ਅਸੀਂ ਉਸ ਦੇ ਨਾਲ ਝਗੜਾ ਕਰਨ ਜਾਈਏ, ਤੂੰ ਕੀ ਕੀਤਾ? ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਸਾਡੇ ਘਰ ਸੁੱਟ ਦਿੱਤਾ। ਤੇ ਜਿਹੜਾ ਗੰਦੀਆਂ ਗੱਲਾਂ ਸਾਡੇ ਕੰਨਾਂ ਦੇ ਰਾਹੀਂ ਮਨ ਦੇ ਸੁੱਟੇ, ਲੋਕੀ ਸ਼ੌਕ ਨਾਲ ਸੁੱਟਦੇ ਨੇ, ਜਿੰਨੀ ਜੋ ਹੈ ਗੰਦ ਸੁੱਟਣੀ ਹੈ ਸੁੱਟ। ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਮਨ ਦੇ ਜਾਂਦੇ ਨੇ। ਕਬੀਰ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ ਬਾਜੀਆਂ ਦੇ ਅਨਹਦ ਬਾਜੇ। ਮੈਂ ਵਿਅਰਥ ਦੇ ਕੰਮਾਂ ਲਈ ਆਪਣੇ ਇੰਦਰੀਆਂ ਦੇ ਦੁਆਰ ਬੰਦ ਕਰ ਦਿੱਤੇ, ਖਤਮ। ਮੈਂ ਗਲਤ ਵੇਖਦਾ ਨਹੀਂ, ਮੈਂ ਗਲਤ ਸੁਣਦਾ ਹੀ ਨਹੀਂ, ਗੱਲ ਖਤਮ। ਅਨਾਹਦ ਦਾ ਨਾਦ ਮੈਨੂੰ ਤਾਂ ਸੁਣਾਈ ਦਿੱਤਾ ਹੈ। ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਤੋ ਆਪ ਕਹਿੰਦੇ ਨੇ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਦੀ ਬਾਣੀ ਦਾ ਬਾਣ ਕੀ ਲੱਗਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਪੈਰ ਹੀ ਟੁੱਟ ਗਏ। ਇਹਨੂੰ ਸਵਾਮੀ ਰਾਮਾਨੰਦ ਬਸੰਤ ਰਾਗ ਦੇ ਇੱਕ ਸ਼ਬਦ ਵਿੱਚ, ਇੱਕੋ ਹੀ ਸ਼ਬਦ ਉਹਨਾਂ ਦਾ ਬੜਾ ਕੀਮਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਵਾਮੀ ਰਾਮਾਨੰਦ ਕਹਿੰਦੇ ਨੇ ਕਤ ਜਾਈਏ ਰੇ, ਬਸੰਤ ਰਾਗ ਦੇ ਚ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਮਨ ਤੇ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਪਤਾ ਚੰਚਲ ਸ਼ਬਦ ਕਿੱਥੋਂ ਬਣਿਆ? ਚੱਲ ਚੱਲ, ਜੋ ਹਰ ਵਕਤ ਚੱਲਦਾ ਹੈ, ਚੱਲਦਾ ਹੈ, ਚੱਲਦਾ ਹੈ। ਮਨ ਬੜਾ ਚੰਚਲ, ਇੱਕ ਸੈਕਿੰਡ ਲਈ ਵੀ ਨਹੀਂ ਰੁਕਦਾ। ਚੱਲ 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 ਚੰਚਲ। ਤੇ ਪਰਮਾਤਮਾ ਕੀ ਹੈ? ਨਹਿ ਚੱਲ ਨਿਸ਼ਚਲ, ਨਹੀਂ ਚੱਲਦਾ, ਰੁਕਿਆ ਹੋਇਆ, ਮੁਕਾਮੀ ਹੈ। ਇਹ ਚੰਚਲ ਨਿਹਚਲ ਨਾਲ ਕਿਵੇਂ ਜੁੜੇਗਾ?
ਨਿਹਚਲ ਨਾਲ ਨਿਹਚਲ ਮਨ ਹੀ ਜੁੜ ਸਕਦਾ ਹੈ। ਧਰਮ ਦੀ ਸਾਧਨਾ ਹੈ ਮਨ ਨੂੰ ਨਿਹਚਲ ਕਰਨ ਦੀ। ਜੈਸੇ ਨਿਹਚਲ ਹੁੰਦਾ ਹੈ, ਨਿਹਚਲ ਦੇ ਚ ਲੀਨ ਹੋ ਜਾਂਦਾ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁਤ ਸੁਗੰਧ। ਪੂਜਨ ਚਾਲੀ ਬ੍ਰਹਮ ਛਾਇ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਮਨ ਐਸਾ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ, ਹੁਣ ਘਰ ਹੀ ਮੰਦਰ ਬਣ ਗਿਆ, ਬ੍ਰਹਮ ਦੇ ਦਰਸ਼ਨ ਘਰ ਦੇ ਚ ਹੀ ਹੋ ਗਏ ਨੇ। ਉਦੋਂ ਹੋਏ ਨੇ ਜਦ ਮਨ ਦੀ ਚੰਚਲਤਾ ਮਿਟ ਗਈ, ਨਿਹਚਲ ਹੋ ਗਿਆ। ਚੇਚ ਜੋ ਹੈ ਨਿਹਚਲ ਕਿਸ ਤਰ੍ਹਾਂ ਹੋਏ? ਇਹਦੇ ਲੱਤਾਂ ਹੀ ਟੁੱਟ ਗਈਆਂ ਨੇ, ਇਹਦੇ ਪੈਰ ਹੀ ਟੁੱਟਦੇ ਨੇ। ਕਾਮਨਾ ਕਰਕੇ ਦੌੜਦਾ ਸੀ, ਵਾਸ਼ਨਾ ਕਰਕੇ ਦੌੜਦਾ ਸੀ, ਵਾਸ਼ਨਾ ਹੀ ਖਤਮ ਹੋ ਗਈ, ਕਾਮਨਾਵਾਂ ਹੀ ਖਤਮ ਹੋ ਗਈ, ਇਹਦੀ ਦੌੜ ਭੱਜ ਖਤਮ ਹੋ ਗਈ। ਇਸ ਨੂੰ ਇੱਕ ਮਹਾਨ ਸ਼ਾਇਰ, ਸ਼ਾਇਰ ਲੋਕ ਉਹ ਨੇ ਅਨੁਭਵੀ ਸ਼ਾਇਰ, ਜਿਨ੍ਹਾਂ ਦੀ ਜ਼ਿੰਦਗੀ 'ਚ ਕਦੀ ਕਦੀ ਬਿਜਲੀ ਜਲ ਪੈਂਦੀ ਹੈ, ਕਦੀ ਕਦੀ ਜਿਵੇਂ ਬਦਲਾਂ ਦੇ ਵਿੱਚ ਬਿਜਲੀ ਚਮਕੀ ਤੇ ਫਿਰ ਅੰਧੇਰਾ ਹੋ ਗਿਆ। ਇਸ ਤਰ੍ਹਾਂ ਦੀ ਚਮਕ ਜੋ ਦੇਖਦੇ ਨੇ ਉਹਨਾਂ ਨੂੰ ਕਵੀ ਕਹਿੰਦੇ ਨੇ। ਵੈਸੇ ਰਿਸ਼ੀ ਦੇ ਅਰਥ ਵੀ ਕਵੀ ਨੇ, ਕਵੀ ਦੇ ਅਰਥ ਰਿਸ਼ੀ ਨੇ ਸੰਸਕ੍ਰਿਤ ਦੇ ਵਿੱਚ। ਜੋ ਝਲਕ ਨੂੰ ਵੇਖ ਕੇ ਤੇ ਬਿਆਨ ਕਰ ਸਕਣ ਕਵੀ। ਸੰਤ ਮਹਾਪੁਰਸ਼ ਬ੍ਰਹਮ ਗਿਆਨੀ ਉਹ ਜਿਨ੍ਹਾਂ ਦੀ ਜ਼ਿੰਦਗੀ ਸੂਰਜ ਚੜ੍ਹ ਗਿਆ, ਹੁਣ ਅੰਧੇਰਾ ਹੁੰਦਾ ਹੀ ਨਹੀਂ। ਕਵੀ ਰਿਸ਼ੀ ਕਦੀ ਕਦੀ ਅੰਧੇਰੇ 'ਚ ਬਿਜਲੀ ਜਲ ਪੈਂਦੀ, ਕਦੀ ਕਦੀ ਉਸ ਰੋਸ਼ਨੀ 'ਚ ਬਹੁਤ ਕੁਝ ਦੇਖ ਲੈਂਦੇ ਨੇ। ਇਹ ਲੋਕ ਕਵੀ ਲੋਕ ਕਿਸੇ ਕਿਸੇ ਵਕਤ ਰਿਸ਼ੀ ਹੁੰਦੇ ਨੇ, ਹਰ ਵਕਤ ਰਿਸ਼ੀ ਨਹੀਂ ਹੁੰਦੇ। ਕਿਸੇ ਕਿਸੇ ਵਕਤ ਸੰਤ ਹੁੰਦੇ ਨੇ, ਅੱਗੇ ਪਿੱਛੇ ਤੇ ਸ਼ਾਇਦ ਕਿਤੇ ਸ਼ਰਾਬ ਦੇ ਠੇਕੇ ਤੇ ਹੀ ਮਿਲਣ, ਗੁਸਤਾਖੀ ਮਾਫ, ਪਰ ਕਿਸੇ ਕਿਸੇ ਵਕਤ ਸ਼ਿਖਰ। ਤੁਸੀਂ ਆਖੋਗੇ ਕਿੱਥੇ ਬ੍ਰਹਮ ਗਿਆਨ ਦੀ ਸ਼ਿਖਰ ਤੇ ਕਿੱਥੇ ਸ਼ਰਾਬ ਦਾ ਠੇਕਾ, ਜਿਹੜਾ ਬਹੁਤ ਉਚਾਈਆਂ ਤੋਂ ਗਿਰਦਾ, ਚੋਟ ਬੜੀ ਲੱਗਦੀ ਹੈ। ਬਹੁਤ ਸਿਆਣਾ ਮਨੁੱਖ ਛੋਟੀ ਛੋਟੀਆਂ ਗਲਤੀਆਂ ਨਹੀਂ ਕਰਦਾ, ਬਹੁਤ ਵੱਡੀ ਗਲਤੀ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਮਰਨ ਜੀਣ ਤੋਂ ਮੁਕਤੀ ਹਾਸਲ ਕਰਨੇ ਦਾ ਤਰੀਕਾ ਦੱਸਿਆ। ਬਹੁਤ ਹੀ ਆਸਾਨ ਤੇ ਸਾਦਾ ਤਰੀਕਾ ਹੈ, ਲੇਕਿਨ ਉਹਦੇ ਕਰਨੇ ਵਾਸਤੇ ਰੱਬ ਨਾਲ ਜੁੜਨਾ ਪਏਗਾ, ਮਨੋਂ ਜੁੜਨਾ ਪਏਗਾ, ਮਨੋਂ ਉਸ ਨੂੰ ਪੁਕਾਰਨਾ ਪਏਗਾ। ਜਿਸ ਦਿਨ ਮਨ ਉਹਦੇ ਨਾਲ ਜੁੜ ਗਿਆ, ਉਸ ਦਿਨ ਜਿਹੜੀ ਇਹ ਸਾਧਨਾ ਹੈ, ਜਿਹੜੀ ਇਹ ਦੁਨੀਆ ਦੀ ਤਮਾ ਹੈ, ਜਿਹੜੀ ਦੁਨੀਆ ਹਾਸਲ ਕਰਨੇ ਦੀ ਇੱਕ ਦੌੜ ਹੈ ਨਾ, ਉਹਦੇ ਵਿੱਚ ਇਨਸਾਨ ਪਿੱਛੇ ਰਹਿ ਜਾਏਗਾ, ਛੱਡ ਦੇਗਾ ਆਪਣਾ ਆਪ, ਕਿਉਂਕਿ ਉਹਨੂੰ ਸਿਰਫ ਔਰ ਸਿਰਫ ਫਿਰ ਰੱਬ ਦੀ ਯਾਦ 'ਚ ਸਕੂਨ ਮਿਲੇਗਾ, ਉਹਦੇ ਵਿੱਚ ਹੀ ਆਨੰਦ ਆਏਗਾ। ਇਸ ਲਈ ਉਹ ਦੁਨੀਆ ਦੀਆਂ ਜਿਹੜੀਆਂ ਚੀਜ਼ਾਂ ਉਹਨੂੰ ਪ੍ਰਭਾਵਿਤ ਨਹੀਂ ਕਰਨਗੀਆਂ, ਉਹਨੂੰ ਆਨੰਦ ਨਹੀਂ ਦੇਣਗੀਆਂ, ਨਾ ਉਹਨਾਂ ਦਾ ਇਹਨਾਂ ਵਿੱਚ ਜ਼ੌਕ ਰਹੇਗਾ। ਜਦੋਂ ਕਿਸੇ ਇਨਸਾਨ ਦਾ ਕਿਸੇ ਚੀਜ਼ 'ਚ ਇੰਟਰਸਟ ਹੀ ਨਹੀਂ ਰਹਿੰਦਾ, ਦਿਲਚਸਪੀ ਨਹੀਂ ਰਹਿੰਦੀ ਹੈਗੀ, ਫਿਰ ਉਹਦੇ ਲਈ ਤਗੋ ਦੋ ਵੀ ਨਹੀਂ ਕਰਦਾ ਹੈਗਾ। ਲੇਕਿਨ ਜਿਹਦੇ 'ਚ ਉਹਦਾ ਇੰਟਰਸਟ ਹੁੰਦਾ, ਉਹਦੇ ਵਾਸਤੇ ਉਹ ਭੱਜਦਾ ਹੈ, ਦੌੜਦਾ ਹੈ, ਹਰ ਐਫਰਟ ਕਰਦਾ ਹੈਗਾ ਵੈ ਔਰ ਉਸ ਨੂੰ ਪਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਆਪਣੀ ਤਰਫੋਂ ਹੰਡਰਡ ਪਰਸੈਂਟ ਜਿਹੜਾ ਵਾ ਉਹ ਮਿਹਨਤ ਕਰਦਾ ਹੈਗਾ ਵੈ। ਲੇਕਿਨ ਇਹੀ ਅਗਰ ਮਿਹਨਤ, ਇਹੀ ਚੀਜ਼ਾਂ ਉਹ ਰੱਬ ਵਾਸਤੇ ਕਰੇ ਨਾ, ਤੇ ਯਕੀਨਨ ਉਹਨੂੰ ਰੱਬ ਵੀ ਮਿਲ ਜਾਵੇ। ਹਮੇਸ਼ਾ ਬੰਦਾ ਜਿਹੜਾ ਵਾ ਰੱਬ ਨੂੰ ਪੁਕਾਰਦਾ ਹੈ ਨਾ ਆਪਣੀਆਂ ਜ਼ਰੂਰਤਾਂ ਵਾਸਤੇ, ਆਪਣੀਆਂ ਗਰਜ਼ਾਂ ਵਾਸਤੇ। ਕਦੀ ਰੱਬ ਨੂੰ ਰੱਬ ਕੋਲੋਂ ਨਹੀਂ ਪੁਕਾਰਿਆ ਕਿ ਅੱਜ ਰੱਬ ਮਿਲ ਜਾਵੇ, ਅੱਜ ਉਹ ਸਕੂਨ, ਉਹ ਸ਼ਾਂਤੀ ਮਿਲ ਜਾਵੇ। ਉਹਦਾ ਜ਼ਿਕਰ ਅਗਰ ਕਰੀਦਾ ਹੈ ਨਾ, ਸਿਰਫ ਆਪਣੀਆਂ ਗਰਜ਼ਾਂ ਵਾਸਤੇ ਕਰੀਦਾ। ਜਿੱਦਣ ਰੱਬ ਨੂੰ ਪੁਕਾਰਾਂਗੇ ਨਾ, ਰੱਬ ਨੂੰ ਮੰਗਾਂਗੇ, ਉਸ ਦਿਨ ਸਾਨੂੰ ਅਸਲ ਦੇ ਵਿੱਚ ਸਕੂਨ ਤੇ ਸ਼ਾਂਤੀ ਮਿਲੇਗਾ, ਸਾਡੀ ਭਟਕਣਾ ਖਤਮ ਹੋਏਗੀ, ਸਾਡਾ ਮਨ ਜਿਹੜਾ ਮੈਲਾ ਹੋ ਗਿਆ ਹੈ ਉਹ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਔਰ ਇਹ ਸਿਰਫ ਉਦੋਂ ਹੋਏਗਾ ਜਦੋਂ ਅਸੀਂ ਮਨੋਂ ਰੱਬ ਨਾਲ ਜੁੜਨੇ ਦੀ ਕੋਸ਼ਿਸ਼ ਕਰਾਂਗੇ। ਜਿੰਨੇ ਵੀ ਅਵਤਾਰੀ ਪੁਰਸ਼ ਹੈ, ਬਜ਼ੁਰਗ ਹੈ, ਅੱਲਾ ਵਾਲੇ ਨੇਕ ਹੈ, ਉਹਨਾਂ ਦੀਆਂ ਜ਼ਿੰਦਗੀਆਂ ਦਾ ਬਗੌਰ ਮੁਤਾਲਿਆ ਕਰੋ। ਉਹਨਾਂ ਨੇ ਸਿਰਫ ਖਾਧਾ ਤੇ ਜ਼ਰੂਰਤ ਦੇ ਤਹਿਤ, ਪਾਇਆ ਤੇ ਸਿਰਫ ਜ਼ਰੂਰਤ ਦੇ ਤਹਿਤ, ਦੁਨੀਆ ਦੀ ਕਿਸੇ ਵੀ ਚੀਜ਼ ਦੀ ਲਾਲਸਾ ਨਹੀਂ ਰੱਖੀ। ਹਾਂ, ਅਗਰ ਕਿਸੇ ਚੀਜ਼ ਦੀ ਤਲਬ ਰੱਖੀ ਤੇ ਸਿਰਫ ਰੱਬ ਦੀ ਯਾਦ ਦੀ ਤਲਬ ਰੱਖੀ, ਉਹਦੇ ਨਾਲ ਜੁੜਨੇ ਦੀ ਤਲਬ ਰੱਖੀ। ਉਸ ਉਮੀਦ ਨੂੰ ਉਹਨਾਂ ਨੇ ਆਖਰੀ ਦਮ ਤੱਕ ਨਹੀਂ ਟੁੱਟਣ ਦਿੱਤਾ ਹੈਗਾ ਕਿ ਇਹ ਜਿਹੜੀ ਉਮੀਦ ਹੈ ਇਹ ਸਾਡੀ ਆਖਰੀ ਦਮ ਤੱਕ ਨਾ ਟੁੱਟੇ, ਔਰ ਜਿੰਨੀ ਦਫਾ ਵੀ ਰੱਬ ਦਾ ਦੀਦਾਰ ਹੋ ਜਾਵੇ, ਉਨੀ ਦਫਾ ਉਹਨਾਂ ਨੇ ਉਸ ਸਕੂਨ ਤੇ ਜਿਹੜਾ ਰੱਬ ਦੀ ਯਾਦ 'ਚ ਆਨੰਦ ਹੁੰਦਾ ਹੈ ਉਹ ਹਾਸਲ ਕੀਤਾ। ਇਸ ਲਈ ਹਮੇਸ਼ਾ ਦੁਨੀਆ ਰੱਬ ਪਾਉਣ ਵਾਸਤੇ ਫਕੀਰ ਬਣਨਾ ਪਏਗਾ। ਜਿਸ ਤਰ੍ਹਾਂ ਬਾਬਾ ਗੁਰੂ ਨਾਨਕ ਨੇ ਵੀ ਫਰਮਾਇਆ ਕਿ ਅਗਰ ਤੂੰ ਰੱਬ ਨੂੰ ਪਾਉਣਾ ਚਾਹੁੰਦਾ ਹੈ ਤੇ ਫਿਰ ਫਕੀਰ ਬਣ ਜਾ, ਫਕੀਰ ਬਣੇਗਾ ਤੇ ਰੱਬ ਮਿਲੇਗਾ। ਜੇ ਦੁਨੀਆਦਾਰ ਹੋ ਕੇ ਰੱਬ ਲੱਭੇਗਾ ਤੇ ਰੱਬ ਨਹੀਂ ਲੱਭੇਗਾ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।